ਪਾਣੀ ਆਉਣ ਤੋਂ ਬਾਅਦ ਲੋਕਾਂ ਦੀਆਂ ਜ਼ਮੀਨਾਂ ਤੁਹਾਨੂੰ ਦਿਖਾ ਰਹੇ ਨੇ ਕਿਵੇਂ ਤਰੇੜੀਆਂ ਪੈ ਗਈਆਂ ਨੇ। 4-4 ਫੁੱਟ ਵਿੱਚ ਮਿੱਟੀ।
ਹਾਂਜੀ, ਅੱਜ ਲੋਕ ਹਿੱਤ ਮਿਸ਼ਨ ਜਿਹੜਾ ਸਾਡੇ ਕੋਲ ਗਰਾਊਂਡ ਲੈਵਲ ਤੇ ਆਇਆ ਜੀ, ਦਰਿਆ ਦੇ ਵਿੱਚ ਜਿੱਥੇ ਟਰੈਕਟਰ ਚੱਲਦੇ ਆ, ਪੱਧਰੀ ਕਰਦੇ ਜ਼ਮੀਨ ਆ। ਆਹ ਸਾਡੇ ਬੈਕ ਸਾਈਡ ਇੱਕ ਕੋਠਾ ਤੇ ਟਰਾਂਸਫਾਰਮ ਆ, ਉਹ ਵੇਖ ਸਕਦੇ ਜੇ, ਕੋਠੇ ਦੇ ਉੱਪਰੋਂ ਦੀ ਪਾਣੀ ਵਗਿਆ ਜੀ ਇੱਥੇ। ਤੇ ਆਹ ਜਿਹੜੀ ਜ਼ਮੀਨ ਆ ਸਾਰੀ, ਅਸੀਂ ਜਿੱਥੇ ਖੜੇ ਆ, ਇੱਥੇ ਕੁਛ ਮਿੱਟੀ ਪਈ ਆ, ਕਈਆਂ ਤੇ ਰੇਤਾ ਪੈ ਗਈ ਆ, ਬਹੁਤ ਜ਼ਿਆਦਾ ਡਾਊਨ ਹੋਈ ਜ਼ਮੀਨ ਆ। ਚਲੋ ਹੁਣ ਅਗਲੇ ਬੰਨੇ ਚੱਲਦੇ ਆ, ਉੱਥੇ ਤੱਕ ਤੁਹਾਨੂੰ ਵਿਖਾਉਂਦੇ ਆ ਜਿੱਥੇ ਟਰੈਕਟਰ ਲੱਗੇ ਆ, ਬਹੁਤ ਜ਼ਿਆਦਾ ਵੰਗ ਤੇ ਡੂੰਘਾ ਜਿਹੜਾ ਉਹ ਟੋਆ ਪਿਆ ਆ।
ਅਸੀਂ ਆਏ ਹਾਂ ਜੀ ਅੱਜ ਤਰਨ ਤਾਰਨ ਦੇ ਇੱਕ ਕੋਟ ਬੁੱਗਾ ਦੇ ਵਿੱਚ, ਜਿੱਥੇ ਕਿ ਹੜ੍ਹ ਦਾ ਪਾਣੀ ਆਇਆ ਸੀ। ਮਿਸ਼ਨ ਬੀਕੇ ਪੰਜਾਬ ਤੋਂ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲਗਾਤਾਰ ਜਾਰੀ ਨੇ, ਜਿਵੇਂ ਕਿ ਸਮੱਗਰੀ ਹੋ ਗਈ, ਹੋਰ ਵੀ ਕੱਪੜਾ ਹੋ ਗਿਆ। ਤੇ ਇੱਥੇ ਪਹੁੰਚੇ ਤਰਨ ਤਾਰਨ ਦੇ ਜ਼ਿਲ੍ਹੇ ਦੇ ਵਿੱਚ ਜੋ ਲੋਕਾਂ ਦੀਆਂ ਜ਼ਮੀਨਾਂ ਇੱਥੇ ਖਰਾਬ ਹੋ ਗਈਆਂ ਸਨ, ਉਹਨਾਂ ਦੀ ਅੱਜ ਟਰੈਕਟਰਾਂ ਦੇ ਵਾਹੀ ਚੱਲ ਰਹੀ ਹੈ। ਉਹਨਾਂ ਨੂੰ ਅੱਜ ਸੇਵਾ, ਡੀਜ਼ਲ ਦੀ ਸੇਵਾ ਦੇਣ ਦੇ ਲਈ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਸੀਂ ਇੱਥੇ ਦੀਆਂ, ਜਿਹੜੀ ਜ਼ਮੀਨਾਂ ਦੇ ਵਿੱਚ ਪਾਣੀ ਆ ਗਿਆ ਸੀ, ਦਿਖਾ ਤਰੇੜਾਂ ਪਈਆਂ ਵੀਆਂ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਨੇ ਕਿ ਤਰੇੜਾਂ ਕਿਵੇਂ ਪਈਆਂ ਨੇ, ਇੰਨਾ ਪਾਣੀ ਨੇ ਨੁਕਸਾਨ ਕਰ ਦਿੱਤਾ ਸੀ। ਸੋ ਅੱਜ ਗੱਲਬਾਤ ਕਰਦੇ ਹਾਂ। ਇੱਕ ਗੱਲ ਤੁਹਾਨੂੰ ਹੋਰ ਦੱਸੀਏ, ਆਹ ਸਾਹਮਣੇ ਤੁਸੀਂ ਕੋਠਾ ਦੇਖ ਰਹੇ ਹੋ ਜਿਹੜਾ, ਇਸ ਦੇ ਉੱਪਰ ਨੂੰ, ਆਹ ਟਰਾਂਸਫਾਰਮ ਦੇ ਉੱਪਰ ਨੂੰ ਪਾਣੀ ਟੱਪ ਗਿਆ ਸੀ। ਬਾਕੀ ਜਾਣਕਾਰੀ ਅਸੀਂ ਵੀਰ ਜੀ ਤੋਂ ਲੈਂਦੇ ਹਾਂ। ਹਾਂਜੀ ਭਾਜੀ, ਜਾਣਕਾਰੀ ਦਿਓ, ਇਸ ਜਗ੍ਹਾ ਤੇ ਆਪਾਂ ਖੜੇ ਹਾਂ, ਕਿੰਨਾ ਕੁ ਪਾਣੀ ਸੀ ਇੱਥੇ?
ਇਹ ਜੇ ਵੇਖਿਆ ਜਾਵੇ ਜੀ, ਆਹ ਕੋਠਾ ਕੋਈ 10-12 ਫੁੱਟ ਹੈਗਾ ਜੇ, ਇਹਦੇ ਉੱਪਰੋਂ ਦੀ ਪਾਣੀ ਵਗਿਆ, ਵੇਖ ਸਕਦੇ ਆ ਤੁਸੀਂ, ਉਹ ਕੋਠੇ ਦਾ ਬਨੇਰਾ ਵੀ ਜਿਹੜਾ ਉਹ ਢਹਿ ਗਿਆ ਵਾ, ਉੱਤੋਂ ਦੀ ਬਹੁਤ ਤੇਜ਼ ਪਾਣੀ ਵਹਾਅ ਚੱਲਿਆ ਵਾ। ਕੋਠੇ ਦੇ ਅਗਲੇ ਬੰਨੇ ਤੁਸੀਂ ਵੇਖੋ, ਕੁਛ ਜ਼ਮੀਨ ਆ ਜਿਹੜੀ ਉਹ ਰੋਹੀ ਦਾ ਰੂਪ ਧਾਰਨ ਕਰਕੇ ਬੈਠੀ, ਪਾਣੀ ਅਜੇ ਮੱਠਾ ਮੱਠਾ ਚੱਲ ਰਿਹਾ। ਕੁਛ ਜ਼ਮੀਨਾਂ ਦੇ ਵਿੱਚ ਮਿੱਟੀ ਪੈ ਗਈ, ਚਲੋ ਮਿੱਟੀ ਵਾਲੀ ਤੇ ਵਧੀਆ ਰਿਹਾ, ਕਈਆਂ ਦੇ ਰੇਤਾ ਹੀ ਇੰਨੀ ਜ਼ਿਆਦਾ ਪੈ ਗਈ, ਇਹ JCB ਨਾਲ ਟੋਏ ਮਾਰ ਕੇ ਰੇਤਾ ਥੱਲੇ ਕੀਤੀ ਆ, ਥੱਲੋਂ ਮਿੱਟੀ ਕੱਢ ਕੇ ਤੇ ਉੱਪਰ ਕੀਤੀ ਟਰੈਕਟਰਾਂ ਨਾਲ। ਇਸ ਕਰਕੇ ਲੋਕ ਹਿੱਤ ਮਿਸ਼ਨ ਵਾਲੇ ਆ ਸਾਡੇ ਇੱਥੇ ਪਹੁੰਚੇ ਆ, ਕਿਉਂਕਿ 3 ਦਿਨ ਹੋ ਗਏ ਸੀ ਸਾਨੂੰ ਇੱਥੇ ਟਰੈਕਟਰ ਲੱਗਿਆਂ ਨੂੰ, ਸਾਨੂੰ ਡੀਜ਼ਲ ਦੀ ਕਿੱਲਤ ਸੀ। ਇਹਨਾਂ ਵੀਰਾਂ ਨਾਲ ਸੰਪਰਕ ਕੀਤਾ, ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਡੀਜ਼ਲ ਦੀ ਸੇਵਾ ਕਰਦੇ ਹਾਂ। ਅੱਜ ਬਹੁਤ ਵੱਡੇ ਪੱਧਰ ਤੇ ਡੀਜ਼ਲ ਲੈ ਕੇ ਸਾਡੇ ਕੋਲ ਤਕਰੀਬਨ 400 ਲੀਟਰ ਤੋਂ ਉੱਪਰ ਤੇਲ ਜਿਹੜਾ ਇਹਨਾਂ ਕੁਛ ਡਰਮ ਭਰਾਤੇ ਆ, ਕੁਛ ਸਾਡੇ 10-11 ਟਰੈਕਟਰ ਸੀ, ਉਹਨਾਂ ਦੇ ਵਿੱਚ ਤੇਲ ਪਵਾਤਾ ਵਾ। ਹੁਣ ਇਹਨਾਂ ਨੂੰ ਗਰਾਊਂਡ ਲੈਵਲ ਤੇ ਲੈ ਕੇ ਆਏ, ਜਿੱਥੇ ਟਰੈਕਟਰ ਵਗਦੇ ਉਹ ਵੀ ਤੁਹਾਨੂੰ ਵਿਖਾਵਾਂਗੇ। ਆਹ ਜਿਹੜੀਆਂ ਜ਼ਮੀਨਾਂ ਜਿਹਦੇ 'ਚ ਅਸੀਂ ਖੜੇ ਆ, ਇੱਥੇ ਬਿਲਕੁਲ ਫੁੱਲ ਪਾਣੀ 12-12, 13-13 ਫੁੱਟ ਵਗਿਆ। ਪਿਛਲੇ ਬੰਨੇ ਕੋਠਾ ਤੁਸੀਂ ਵੇਖ ਲੈਣਾ ਜੀ। ਟਰਾਂਸਫਾਰਮ ਵੇਖੋ, ਅਜੇ ਤਾਈਂ ਬੂਟੀ ਟੰਗੀ ਹੋਈ ਇੱਥੇ। ਇੱਥੇ ਇੱਕ ਹੋਰ ਵੀ ਤੁਹਾਨੂੰ ਵਿਖਾਵਾਂਗੇ, ਇੱਕ ਬੇਰੀ ਆ, ਬੇਰੀ ਦੇ ਉੱਤੇ ਟਰਾਂਸਫਾਰਮ ਟੰਗਿਆ ਪਿਆ ਤੇ ਉਹ ਜੱਟ ਦੀ ਜ਼ਮੀਨ ਅਸੀਂ ਕਰਾਈ ਆ। ਕੋਈ 6 ਕੁ ਕਿੱਲੇ ਜ਼ਮੀਨ ਜਿਹੜੀ ਆ ਇੱਥੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪੱਟੀ ਤੇ ਵਲਟੋਹਾ ਨੇ ਕਰਾ ਕੇ ਤੇ ਕੱਲ ਬੀਜੀ ਆ, ਵਟਾਂ ਅਜੇ ਪਾਉਣ ਵਾਲੀਆਂ। ਤੋਂ ਅਗਲਾ ਸਟੈਪ ਜਿਹੜਾ ਅਗਲੇ ਕਿਸਾਨ ਦੀ ਪੈਲੀ ਦੇ ਵਿੱਚ ਗਏ ਆ, ਤਕਰੀਬਨ 2-2, 3-3 ਕਿੱਲਿਆਂ ਵਾਲੇ ਜ਼ਮੀਨਾਂ ਦੀ ਅਸੀਂ ਸੇਵਾ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਵੀਰ ਜੀ ਤੁਹਾਡੇ ਵੱਲੋਂ ਲੋਕ ਹਿੱਤ ਮਿਸ਼ਨ ਦੀ ਟੀਮ ਦੇ ਵੱਲੋਂ ਇੱਥੇ ਦੌਰਾ ਕੀਤਾ ਗਿਆ, ਜ਼ਮੀਨਾਂ ਦੇ ਵਿੱਚ ਆ ਕੇ ਤੁਸੀਂ ਡੀਜ਼ਲ ਦੀ ਸੇਵਾ ਵੀ ਕੀਤੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਜਿਵੇਂ ਕਹਿ ਰਹੇ ਆ ਵੀ ਲੋਕ ਹਿੱਤ ਮਿਸ਼ਨ ਪਹਿਲਾਂ ਰੈਸਕਿਊ ਕਰਿਆ, ਫਿਰ ਰਾਸ਼ਨ ਵੰਡਿਆ, ਕਿੱਟਾਂ ਵੰਡੀਆਂ। ਉਸ ਤੋਂ ਬਾਅਦ ਅਸੀਂ ਆ ਕੇ ਸਾਰੇ ਪਿੰਡਾਂ ਵਿੱਚ ਕਦੇ ਕਿਸੇ ਪਿੰਡ 'ਚ, ਕਦੇ ਕਿਸੇ ਪਿੰਡ 'ਚ ਚੰਗੀ ਰਾਸ਼ਨ ਦੀ ਤੇ ਕਦੇ ਰਾਸ਼ਨ ਦੀ ਰਾਸ਼ਨ ਪਹੁੰਚਾਇਆ। ਉਸ ਤੋਂ ਬਾਅਦ ਫਿਰ ਅਸੀਂ ਕਣਕ ਦੀ ਸੇਵਾ ਕਰੀ, ਰੇਹ ਡਾਈ ਦੀ ਸੇਵਾ ਕਰੀ ਤੇ ਹੁਣ ਅਸੀਂ ਜਿਹੜਿਆਂ ਦੀ ਲੋੜ ਹੈਗੀ ਅਸੀਂ ਕਰ ਰਹੇ ਹਾਂ ਹੁਣ ਡੀਜ਼ਲ ਦੀ ਸੇਵਾ। ਸੋ ਜਿੰਨੀ ਵੀ ਮਹਾਰਾਜ ਸਾਤੋਂ ਕਰਵਾ ਰਿਹਾ, ਅਸੀਂ ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰ ਰਹੇ ਹਾਂ।
ਠੀਕ ਹੈ ਭਾਜੀ, thank you.
ਇੱਥੇ ਮਿੱਟੀ ਪੈ ਗਈ ਹੈ 3-3 ਫੁੱਟ।
ਇਹਦੇ ਵਿੱਚ ਜੀ।